ਜ਼ਿੰਦਗੀ 'ਚ ਲੱਭਦੇ ਫਿਰਦੇ ਨਾ ਰਿਚਨੈਸ, ਵੈਲਥ, ਅਬੰਡੈਂਸ, ਉਹ ਗਧਿਆਂ ਵਾਂਗੂ ਕੰਮ ਕਰਕੇ ਨਹੀਂ ਆਉਣੀ। ਉਹ ਤੁਸੀਂ ਵੈਲਥੀ ਕਿਉਂ ਹੋਣਾ ਚਾਹੁੰਦੇ ਹੋ? ਤੁਸੀਂ ਪੈਸਾ ਕਿਉਂ ਕਮਾਉਣਾ ਚਾਹੁੰਦੇ ਹੋ? ਵੀ ਘਰ ਲੈ ਲਾਂਗੇ, ਕਰਜ਼ਾ ਲਾਹ ਦਾਂਗੇ। ਕਿਉਂ ਕਰਜ਼ਾ ਲਾਹੁਣਾ ਆ? ਕਿਉਂ ਘਰ ਲੈਣਾ ਆ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਸਾਰਿਆਂ ਨੂੰ, ਵੀਡੀਓ ਆ ਗਈ ਵੀਡੀਓ। <laughs> ਮੈਂ ਬਹੁਤ ਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਅੰਦਰੋਂ ਕੰਟੈਂਟ ਨਿਕਲ ਕੇ ਨਹੀਂ ਸੀ ਆ ਰਿਹਾ, ਕਿਉਂਕਿ ਸ਼ਾਂਤੀ ਇੰਨੀ ਪਸਰੀ ਹੋਈ ਅੰਦਰ, ਆਨੰਦ ਹੀ ਇੰਨਾ ਹੈ, ਕੁਝ ਬੋਲਣ ਨੂੰ ਜੀ ਨਹੀਂ ਕਰਦਾ। ਠੀਕ ਹੈ ਜੀ। ਸੋ ਵੀਡੀਓ ਆ ਗਈ ਹੈ, ਵਧਾਈਆਂ ਜਿਹਨੇ ਸੁਣਨਾ ਚਾਹੁੰਦੇ ਆ। <laughs> ਠੀਕ ਹੈ ਜੀ। ਇਹ ਵੀਡੀਓ ਹੈਗੀ ਆ ਵੀ ਆਪਾਂ ਨਾ ਜਿਹੜੀ ਜ਼ਿੰਦਗੀ ਆਪਣੀ ਆਪਾਂ ਨੂੰ ਦਿੱਤੀ ਰੱਬ ਨੇ, ਠੀਕ ਹੈ ਨਾ, ਸਰੀਰ ਤੁਹਾਨੂੰ ਦਿੱਤਾ, ਕਿਸੇ ਨੂੰ ਨਹੀਂ ਦਿੱਤਾ। ਕੌਨਸ਼ੀਅਸਨੈਸ ਤੁਹਾਨੂੰ ਦਿੱਤੀ ਹੈ, ਕਿਸੇ ਹੋਰ ਲਈ ਨਹੀਂ ਦਿੱਤੀ ਹੋਈ, ਕਿਸੇ ਹੋਰ ਨੂੰ ਨਹੀਂ ਦਿੱਤੀ ਹੋਈ ਤੁਹਾਡੀ, ਹੈ ਨਾ। ਫਿਰ ਆਪਾਂ ਜਿਉਂਦੇ ਕਿਹਦੇ ਲਈ ਆ? ਕਹਿੰਦੇ ਆ ਨਾ ਦੂਜਿਆਂ ਲਈ ਜਿਉਣਾ ਚਾਹੀਦਾ। ਹਾਂ, ਵੱਡੀਆਂ ਵੱਡੀਆਂ ਗੱਲਾਂ ਨੇ ਉਹ, ਦੂਸਰੋਂ ਕੇ ਲਈ ਜੀਓ, ਪਰ ਦੂਸਰਿਆਂ ਲਈ ਜੀਣਾ ਉਦੋਂ ਸ਼ੁਰੂ ਹੁੰਦਾ ਜਦੋਂ ਤੁਸੀਂ ਪਹਿਲਾਂ ਆਪਣੇ ਆਪ ਲਈ ਜੀਣਾ ਸਿੱਖਦੇ ਹੋ। ਉਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਹ ਲਓ ਵੀ ਮਿੱਟੀ ਛਾਣੀ ਜਾਂਦੇ ਹੋ, ਠੀਕ ਆ। ਤੇ ਮੈਂ ਹੁਣ ਉਹ ਚੀਜ਼ਾਂ ਨੋਟਿਸ ਕਰਦਾ ਪਿਆ ਆ, when you start living for yourself and you are better for everybody around you. ਜੋ ਤੁਸੀਂ ਆਪਣੇ ਆਪ ਲਈ ਜਿਉਣਾ ਸ਼ੁਰੂ ਕਰਦੇ ਹੋ, ਤੁਸੀਂ ਸਾਰਿਆਂ ਲਈ ਬੈਟਰ ਹੋ ਜਾਂਦੇ ਹੋ ਆਸੇ-ਪਾਸੇ, ਜਿੰਨੇ ਤੁਸੀਂ ਕੇਅਰ ਕਰਦੇ ਹੋ। I'm not talking about other people, ਠੀਕ ਆ ਜੀ। I'm not talking about people pleasing. ਬਹੁਤ ਕਰ ਲਈ ਲੋਕਾਂ ਦੀ, ਸਾਰਾ ਕੁਝ ਕਰਕੇ ਦੇਖ ਲਿਆ, ਪਰ ਹੁਣ ਆਪਣੇ ਆਪ ਲਈ ਜੀਣਾ ਸ਼ੁਰੂ ਕਰਿਆ ਆ। ਤੇ ਹੁਣ and that is helping me becoming a better person, ਕਿਉਂਕਿ ਮੈਂ ਆਪਣੇ ਆਪ ਦਾ ਖਿਆਲ ਰੱਖਦਾ ਪਿਆ ਹਾਂ। I don't care ਕਿ ਮੈਂ ਦੂਜਾ ਕੀ ਸੋਚੂਗਾ, ਉਹ ਮੇਰੇ ਲਈ ਕੀ ਸੋਚੂਗਾ, ਉਹ ਮੇਰੇ ਲਈ ਕੀ ਸੋਚੂਗਾ, ਨੋ। ਤੇ ਉਹ ਜਿਹੜੇ ਸੋਚਣ ਵਾਲਿਆਂ ਦੀ ਆਪਣੀ ਫਿਕਰਾਂ ਕਰੀ ਜਾਂਦੇ, ਦਿਮਾਗ 'ਚ ਘੁਮਾਈ ਜਾਂਦੇ ਆ ਬੱਦਰੀ ਜੀ, ਉਹ ਆਪਣੇ ਦਿਮਾਗ ਦੀ ਕਾਢ ਹੀ ਹੁੰਦੀ ਆ। ਕੋਈ ਨਹੀਂ ਤੁਹਾਡੇ ਬਾਰੇ ਕੋਈ ਸੋਚ ਰਿਹਾ ਨਹੀਂ, ਕੋਈ ਕੁਛ ਨਹੀਂ ਸੋਚ ਰਿਹਾ ਹੁੰਦਾ ਤੁਹਾਡੇ ਬਾਰੇ, ਕੋਈ ਤੁਹਾਨੂੰ ਦੇਖ ਨਹੀਂ ਰਿਹਾ ਦੁਨੀਆ 'ਚ, ਠੀਕ ਆ ਨਾ। ਤੁਹਾਨੂੰ ਲੱਗੀ ਜਾਂਦਾ ਲੋਕੀ ਕੀ ਕਹਿਣਗੇ, ਫਲਾਨਾ ਕੀ ਸੋਚੂਗਾ, ਧਮਕਾ ਕੀ ਸੋਚੂਗਾ। ਸੋ ਜਿਹੜੇ ਚੀਜ਼ ਨੂੰ ਸੁਣਨਾ ਚਾਹੁੰਦੇ ਉਹਨਾਂ ਲਈ ਇਹ ਵੈਲੀਡੇਸ਼ਨ ਆ ਜੀ, ਆਪਣੇ ਆਪ ਲਈ ਜਿਉਣਾ ਸ਼ੁਰੂ ਕਰ ਲਓ। ਆਪਣੇ ਆਪ ਲਈ ਜਿਉਣਾ ਹੀ ਦੂਜਿਆਂ ਲਈ ਜਿਉਣਾ ਆ। When you are becoming a better person, you are better for others. ਪਰ ਤੁਸੀਂ ਜਦੋਂ ਦੂਜਿਆਂ ਲਈ ਜਿਉਂਦੇ ਪਏ ਹੋ, you are compromising with yourself, which is you are compromising for everybody around you. ਜਦੋਂ ਤੁਸੀਂ ਦੂਜਿਆਂ ਲਈ ਜਿਉ ਰਹੇ ਹੋ, ਤੁਸੀਂ ਆਪਣਾ 100% ਦੇ ਹੀ ਨਹੀਂ ਸਕਦੇ। ਤੇ ਕਿਉਂਕਿ ਮੈਂ ਲਾਈਵ ਐਗਜ਼ਾਮਪਲਾਂ ਦੇਖਦਾ ਪਿਆ, ਜਿਹੜੇ ਲੋਕਾਂ ਨੇ ਆਪਣੀ ਸਾਰੀ ਜ਼ਿੰਦਗੀ ਕੱਢਤੀ ਦੂਜਿਆਂ ਲਈ, ਠੀਕ ਹੈ ਜੀ, ਉਹ ਹੁਣ ਪਛਤਾਉਂਦੇ ਪਏ ਆ। ਦੂਜੇ ਜਿਨ੍ਹਾਂ ਲਈ ਜਿਉਂਏ ਸੀ, ਉਹਨਾਂ ਨੇ ਵੀ ਵੈਲਿਊ ਨਹੀਂ ਕੀਤੀ ਉਹਨਾਂ ਦੀ। So it's law of universe. ਜੇ ਤੁਸੀਂ ਸਾਰਾ ਜ਼ੋਰ ਦੂਜਿਆਂ ਤੇ ਲਾ ਦੋਗੇ, ਉਹਨਾਂ ਨੇ ਵੀ ਕਦਰ ਨਹੀਂ ਪਾਉਣੀ ਤੁਹਾਡੀ, ਤੇ ਤੁਹਾਡੀ ਤਾਂ ਆਪ ਕਦਰ ਮਿੱਟੀ 'ਚ ਮਿਲ ਹੀ ਚੁੱਕੀ ਆ ਆਪਣੇ ਆਪ ਹੀ। And now it's too late. I know those people. So ਇਸ ਤੋਂ ਪਹਿਲਾਂ ਕਿ ਤੁਸੀਂ ਉਸ ਸਟੇਜ ਤੇ ਜਾ ਕੇ ਪਹੁੰਚੋ ਵੀ ਜਿਨ੍ਹਾਂ ਲਈ ਸਾਰਾ ਕੁਝ ਕਰਿਆ ਸੀ, ਕਿਸੇ ਨੇ ਤੁਹਾਡੀ ਕਦਰ ਨਹੀਂ ਪਾਈ, ਤੇ ਹੁਣ ਤੁਹਾਡੇ ਕੋਲ ਸਮਾਂ ਹੀ ਨਹੀਂ ਬਚਿਆ ਵੀ ਤੁਸੀਂ ਆਪਣੀ ਕਦਰ ਪਾ ਸਕੋ। ਸਮਝ ਲੱਗੀ? ਸੋ ਆਪਣੇ ਲਈ ਜੀਣਾ ਸ਼ੁਰੂ ਕਰੋ।
ਦੇਖੋ ਪਹਿਲਾਂ ਤੁਹਾਡੀ ਪ੍ਰਾਇਓਰਟੀ ਕੀ ਹੈ ਜ਼ਿੰਦਗੀ ਦੇ ਵਿੱਚ, what you want, ਤੁਹਾਨੂੰ ਕੀ ਚਾਹੀਦਾ ਆ, ਤੁਸੀਂ ਕੀ ਚਾਹੁੰਦੇ ਹੋ, ਨਾ ਕਿ ਫਲਾਣੇ ਨੇ ਆਹ ਕਰਨਾ ਧਮਕੇ ਦਾ ਮੈਂ ਆਹ ਕੰਮ ਸਵਾਰ ਕੇ ਦੇਣਾ, ਫਲਾਣੇ ਦਾ ਮੈਂ ਆਹ ਕਰਕੇ ਦੇਣਾ ਆ। ਠੀਕ ਹੈ ਜੀ। ਸੋ ਸਮਝੋ ਇਹਨਾਂ ਗੱਲਾਂ ਨੂੰ, ਮੈਂ ਅਨੁਭਵੀ ਗਿਆਨ ਹੀ ਤੁਹਾਨੂੰ ਸ਼ੇਅਰ ਕਰੀਦਾ ਤੁਹਾਡੇ ਨਾਲ। ਐਂਡ ਆਪਣੇ ਆਪ ਨੂੰ ਚੰਗਾ ਬਣਾ ਲਓਗੇ, ਵਧੀਆ ਆਪਣੇ ਆਪ 'ਤੇ ਕੰਮ ਕਰੋਗੇ, ਇਹ ਉਹ ਸਾਰਿਆਂ ਲਈ ਚੰਗਾ ਹੈ ਤੁਹਾਡੇ ਆਸੇ-ਪਾਸੇ ਲਈ। ਪਰ ਜੇ ਤੁਸੀਂ ਆਪ ਹੀ ਅੰਦਰੋਂ ਘਸੇ ਪਏ ਹੋ, ਦੂਜਿਆਂ ਲਈ ਸਾਰਾ ਜ਼ੋਰ ਲਾਈ ਜਾਂਦੇ ਹੋ, ਉਹਨਾਂ ਨੇ ਵੀ ਕੱਲ੍ਹ ਨੂੰ ਐਪਰੀਸ਼ੀਏਟ ਨਹੀਂ ਕਰਨਾ ਤੇ ਤੁਸੀਂ ਕੱਲ੍ਹ ਨੂੰ ਬੈਠ ਕੇ ਪਛਤਾਉਣਾ ਆ ਵੀ ਮੈਂ ਦੂਜਿਆਂ ਲਈ ਸਾਰੀ ਜ਼ਿੰਦਗੀ ਗਾਲਤੀ ਆਪਣੀ। ਤੇ ਆਸੇ-ਪਾਸੇ ਨਿਗਾਹ ਮਾਰ ਲਓ, ਹੋ ਸਕਦਾ ਤੁਹਾਡੀ ਆਪਣੀ ਐਗਜ਼ਾਮਪਲ ਹੋਵੇ ਵੀ ਲੋਕੀ ਕਹਿੰਦੇ ਰਹਿੰਦੇ ਵੀ ਮੈਂ ਸਾਰਿਆਂ ਦਾ ਕੀਤਾ ਪਰ ਮੇਰਾ ਕਿਸੇ ਨੇ ਨਹੀਂ ਕੀਤਾ। ਤੁਸੀਂ ਆਪਣਾ ਹੀ ਨਹੀਂ ਕੁਛ ਕਰਿਆ, ਤੁਹਾਡਾ ਕਿਵੇਂ ਕੋਈ ਕੋਈ ਕਰ ਦੂਗਾ? ਠੀਕ ਆ, ਜੋ ਤੁਸੀਂ ਆਪਣੇ ਆਪ ਲਈ ਨਹੀਂ ਕੁਛ ਕਰ ਸਕੇ ਤੇ ਤੁਸੀਂ ਦੂਜਿਆਂ ਤੋਂ ਐਕਸਪੈਕਟ ਕਰ ਰਹੇ ਹੋ ਵੀ ਕੋਈ ਹੋਰ ਤੁਹਾਡਾ ਆ ਕੇ ਕਰੇ। ਨਹੀਂ ਕਰਨਾ, ਕਿਸੇ ਨੇ ਤੁਹਾਨੂੰ ਬਚਾਉਣ ਨਹੀਂ ਆਉਣਾ, ਕਿਸੇ ਨੇ ਤੁਹਾਨੂੰ ਛੁਡਾਉਣ ਨਹੀਂ ਆਉਣਾ। ਠੀਕ ਹੈ ਜੀ। So everybody is here to take advantage of you. ਇਹ ਤੁਹਾਡੇ ਹੱਥ ਆ ਵੀ ਤੁਸੀਂ ਐਡਵਾਂਟੇਜ ਉਹਨਾਂ ਨੂੰ ਦੇਣਾ ਆ ਜਾਂ ਨਹੀਂ ਦੇਣਾ ਹੈ। ਠੀਕ ਹੈ ਜੀ। ਪਹਿਲਾਂ ਐਡਵਾਂਟੇਜ ਆਪਣੇ ਆਪ ਨੂੰ ਦਿਓ, ਆਪਦਾ, ਆਪਣੀ ਪ੍ਰੈਜ਼ੈਂਸ ਦਾ, ਆਪਣੀ ਵੈਲਥ ਦਾ, ਆਪਣੇ ਟਾਈਮ ਦਾ ਫਸਟ ਐਡਵਾਂਟੇਜ ਆਪਣੇ ਆਪ ਨੂੰ ਦਿਓ। ਉਸ ਤੋਂ ਬਾਅਦ ਦੇਖੋ ਵੀ ਫਿਰ ਹੌਲੀ ਹੌਲੀ ਓਬਜ਼ਰਵ ਕਰੋ ਕਿਹਨੂੰ ਤੁਹਾਡੀ ਲੋੜ ਆ, near and dear, friends, family, work. Work ਤਾਂ ਬਿਲਕੁਲ ਲਾਸਟ ਤੇ ਬ్రో, ਕੰਮ ਬਿਲਕੁਲ ਲਾਸਟ ਤੇ ਰੱਖੋ ਬਾਈ ਜੀ। ਕੰਮ ਨੂੰ ਸਿਰਫ ਕੰਮ ਵਾਂਗੂ ਟਰੀਟ ਕਰੋ, ਉਹਦੇ ਵਿੱਚ ਇਮੋਸ਼ਨਸ ਨਾ ਵਾੜੋ, ਉਹਨੂੰ ਸੇਵਾ ਵਾਂਗੂ ਨਾ ਸਮਝੋ, ਕੋਈ ਫਾਇਦਾ ਨਹੀਂ ਹੈ। ਆ ਬੈਠਾ ਇੱਥੇ ਮੈਂ <laughs> ਪ੍ਰਾਈਮ ਐਗਜ਼ਾਮਪਲ। ਸੋ ਕੰਮ ਨੂੰ ਕੰਮ ਵਾਂਗੂ ਦੇਖੋ। ਮੈਂ ਦੇਖਿਆ ਹਾਲੇ ਵੀ ਕਈ ਲੋਕੀ ਲੱਗੇ ਹੋਏ ਆ ਦੂਜੇ ਨੂੰ ਖੁਸ਼ ਕਰਨ, ਮੈਂ ਫਲਾਨੇ ਦੇ ਕਲਾਇੰਟ ਲਈ ਮੈਂ ਇੱਦਾਂ ਕਰਦਾ, ਮੈਂ ਕੀਤੀਆਂ ਇਹ ਚੀਜ਼ਾਂ, ਕੋਈ ਫਾਇਦਾ ਨਹੀਂ ਹੈ, ਪਛਤਾਓਗੇ। ਕੰਮ ਨੂੰ ਸਿਰਫ ਜਾ ਕੇ ਕਰੋ ਓਨਾ ਕੁ ਵੀ ਇੰਨੇ ਇੰਨੇ ਕੁ ਪੈਸੇ ਆਉਣੇ, ਮੇਰੀ ਜ਼ਿੰਦਗੀ ਚੱਲੀ ਜਾਣੀ ਹੈ, that's it. Work on yourself. ਤੇ ਜਿਹੜੀ ਤੁਸੀਂ ਜ਼ਿੰਦਗੀ 'ਚ ਲੱਭਦੇ ਫਿਰਦੇ ਨਾ ਰਿਚਨੈਸ, ਵੈਲਥ, ਅਬੰਡੈਂਸ, ਉਹ ਗਧਿਆਂ ਵਾਂਗੂ ਕੰਮ ਕਰਕੇ ਨਹੀਂ ਆਉਣੀ, ਉਹ ਆਪਣੇ ਆਪ 'ਤੇ ਕੰਮ ਕਰਕੇ ਆਉਣੀ ਆ। ਅਬੰਡੈਂਸ ਕੀ ਆ, ਵੈਲਥ ਕੀ ਆ, ਤੁਸੀਂ ਵੈਲਥੀ ਕਿਉਂ ਹੋਣਾ ਚਾਹੁੰਦੇ ਹੋ, ਤੁਸੀਂ ਪੈਸਾ ਕਿਉਂ ਕਮਾਉਣਾ ਚਾਹੁੰਦੇ ਹੋ ਵੀ ਘਰ ਲੈ ਲਾਂਗੇ, ਕਰਜ਼ਾ ਲਾਹ ਦਾਂਗੇ। ਕਿਉਂ ਕਰਜ਼ਾ ਲਾਹੁਣਾ ਆ, ਕਿਉਂ ਘਰ ਲੈਣਾ ਆ? ਤਾਂ ਕਿ ਸ਼ਾਂਤੀ ਨਾਲ ਬਹਿ ਸਕੀਏ। ਪਰ ਕੀ ਸ਼ਾਂਤੀ ਇਹਨਾਂ ਚੀਜ਼ਾਂ 'ਤੇ ਡਿਪੈਂਡ ਆ? ਜਿਹੜੇ ਵੈਲਥੀ ਬੰਦੇ ਆ, ਜਿਹੜੇ ਸਾਰਾ ਕੁਝ ਲਈ ਬੈਠੇ, ਉਹਨਾਂ ਨੂੰ ਪੁੱਛ ਲਓ ਜਾ ਕੇ, ਉਹਨਾਂ ਕੋਲੇ ਕਿੰਨੀ ਕੁ ਸ਼ਾਂਤੀ ਹੈਗੀ, ਉਹਨਾਂ ਕੋਲ ਕਿੰਨਾ ਕੁ ਸਕੂਨ ਆ ਗਿਆ, ਉਹਨਾਂ ਕੋਲੇ ਕਿੰਨੀਆਂ ਕੁ ਖੁਸ਼ੀਆਂ ਨੇ। ਆਮ not saying ਕਿ ਪੈਸਾ ਨਾ ਕਮਾਓ, ਆਪਣੇ ਆਪ ਨੂੰ ਕੁਐਸਚਨ ਪੁੱਛੋ, ਪੈਸਾ ਕਿਉਂ ਕਮਾਉਣਾ ਆ, ਗੱਡੀਆਂ ਕਿਉਂ ਲੈਣੀਆਂ ਨੇ, ਘਰ ਕਿਉਂ ਲੈਣਾ ਆ ਵੱਡਾ, ਕਿਉਂ? ਤੇ ਜੇ ਕਹਿੰਦੇ ਹੋ ਵੀ ਉਹ ਖੁਸ਼ ਹੋਵਾਂਗੇ ਉਦੋਂ ਸਕੂਨ ਹੋਵਾਂਗੇ, ਸਕੂਨ ਦਾ, ਖੁਸ਼ੀਆਂ ਦਾ ਤੁਹਾਡੀ ਸਕਸੈਸ ਨਾਲ, ਤੁਹਾਡੇ ਇਹਨਾਂ ਮੈਟ੍ਰਿਕਸ ਦੀ ਲਾਈਫ ਸਟਾਈਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਨੇੜੇ ਦਾ ਵੀ ਕੋਈ ਲੈਣਾ ਦੇਣਾ ਨਹੀਂ ਹੈ। ਖੁਸ਼ੀ ਅਲੱਗ ਚੀਜ਼ ਆ, ਤੁਹਾਡੀ ਇਹ ਦੁਨਿਆਵੀ ਕਾਮਯਾਬੀ ਅਲੱਗ ਚੀਜ਼ ਆ। ਤੁਸੀਂ ਹੁਣ ਵੀ ਬੈਠੇ ਬੈਠੇ ਖੁਸ਼ ਰਹਿ ਸਕਦੇ ਹੋ, ਹੁਣ ਵੀ ਬੈਠੇ ਬੈਠੇ ਸ਼ਾਂਤੀ ਮਹਿਸੂਸ ਕਰ ਸਕਦੇ ਹੋ, ਉਹਦੇ ਲਈ ਕੁਝ ਕਰਨਾ ਨਹੀਂ ਪੈਂਦਾ। ਸੋ ਜੇ ਹੈਪੀਨੈਸ ਚੇਜ਼ ਕਰਦੇ ਪਏ ਹੋ ਇਹਨਾਂ ਚੀਜ਼ਾਂ ਨੂੰ ਕਰਕੇ, Think twice, bro. <laughs> You are happy already. You don't have to do nothing for your happiness. ਖੁਸ਼ੀ ਲਈ ਕੁਝ ਨਹੀਂ ਕਰਨਾ ਪੈਂਦਾ, ਪੀਸ ਆਫ ਮਾਈਂਡ ਲਈ ਕੁਝ ਨਹੀਂ ਕਰਨਾ ਪੈਂਦਾ। ਠੀਕ ਹੈ ਜੀ। ਸੋ ਆਸ ਕਰਦਾ ਤੁਹਾਨੂੰ ਮੈਸੇਜ ਕਲੀਅਰਲੀ ਮਿਲ ਗਿਆ ਹੋਊਗਾ ਵੀ ਆਪਣੇ ਆਪ ਲਈ ਜਿਉਣਾ ਹੀ ਦੂਜਿਆਂ ਲਈ ਜਿਉਣਾ ਆ। ਠੀਕ ਹੈ ਜੀ। ਇਹ ਨਾ ਸੋਚੋ ਵੀ ਮੈਂ ਦੂਜਿਆਂ ਲਈ ਜਿਉਣਾ, ਮੈਂ ਪਤਾ ਨਹੀਂ ਕਿੱਡਾ ਕੁ ਪਰਉਪਕਾਰੀ ਹਾਂ। ਹਉਮੈ ਚ ਜਿਉਈ ਜਾਂਦੇ ਹੋ ਤੁਸੀਂ, ਮੈਂ ਦੂਜਿਆਂ ਲਈ ਜਿਉਣਾ ਜੀ, ਮੈਂ ਦੂਜਿਆਂ ਲਈ ਆਹ ਕਰਦਾ ਪਿਆ, ਮੈਂ ਫਲਾਣੇ ਲਈ ਆਹ ਕਰਤਾ। Then you brag about it, ਮੈਂ ਧਮਕੇ ਦਾ ਸਵਾਰਤਾ, ਮੈਂ ਧਮਕੇ ਦਾ ਸਵਾਰਤਾ। ਕਿਹਨੂੰ ਦੱਸ ਰਹੇ ਹੋ? <laughs> Nobody cares. ਠੀਕ ਆ, ਹਉਮੈ ਹੀ ਬੋਲਦੀ ਪਈ ਆ, ਮੈਂ ਉਹਦਾ ਕਰਤਾ, ਮੈਂ ਉਹਦਾ ਕਰਤਾ। ਆਪਣਾ ਕਰ ਲਓ ਕੁਛ ਕੁਛ, ਤੇ ਜੋ ਤੁਸੀਂ ਆਪਣਾ ਆਪ ਦਾ ਕਰੋਗੇ, ਸਾਰਿਆਂ ਦਾ ਬੈਟਰ ਹੋਈ ਜਾਣਾ ਆ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਠੀਕ ਹੈ ਜੀ, ਚੜ੍ਹਦੀ ਕਲਾ, ਲਓ ਆਨੰਦ। ਆ ਦੇਖੋ, 7 ਮਿੰਟ ਚ ਵੀਡੀਓ ਨਿਬੇੜਤੀ ਆਪਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।